ਮੈਂ ਤੁਹਾਡਾ ਮਾਨ ਬਾਈ, ਪਿੰਡ ਚੌਕੇ ਬਾਈ। ਇਹ ਗਰਮੀਆਂ ਦਾ ਸੀਜ਼ਨ ਆ, ਹੁਣ ਤੁਹਾਨੂੰ ਪਤਾ ਪੂਰੀ ਗਰਮੈਸ਼ ਪੈਣੀ ਆ। ਏਸੀ ਕਾਰਾਂ ਪਾਸੇ ਆਸੇ ਪੱਥਰ ਲੱਗ ਗਿਆ, ਦਰਖਤ ਪੱਟੀ ਜਾਂਦੇ ਆ, ਏਸੀ ਕਾਰਾਂ ਹੋ ਗਈਆਂ ਘਰ ਘਰ, ਪੱਥਰ ਲੱਗ ਗਿਆ ਘਰ ਘਰ, ਗਰਮੈਸ਼ ਜ਼ਿਆਦਾ ਹੋ ਗਈ ਮਤਲਬ, ਠੀਕ ਹੈ। ਰੁੱਖ ਵੱਢੀ ਜਾਂਦੇ ਆ ਲੋਕ, ਲਾਉਂਦੇ ਨਹੀਂ। ਅਤੇ ਤੁਹਾਨੂੰ ਉਪਾਅ ਦੱਸਦੇ ਹਾਂ ਵੀ ਜੇ ਠੰਡ ਵਰਤਾਉਣੀ ਅੰਦਰ ਸੀਨੇ 'ਚ, ਢਿੱਡ 'ਚ ਜਲਣ ਨਹੀਂ। ਆਹ ਦੇਖੋ, ਇਹ ਪਤੀਨਾ, ਇਹਦੇ ਵਿੱਚ ਮਿਸਰੀ, ਇਹਨੂੰ ਐਸ ਲੋਟ ਸੁਕਾ ਲਓ, ਵੱਢ ਲਓ ਇਹਨੂੰ, ਸਾਵੇਂ ਸੁਕਾ ਲਓ ਦੋਸਤੋ। ਅਤੇ ਤਿੰਨ ਚੌਥੇ ਦਿਨ, ਪੰਜਵੇਂ ਦਿਨ ਵਧੀਆ ਸੁੱਕ ਜੂ। ਵਿੱਚ ਹੀ ਇਹਦੀ ਜਿਹੜੀ ਟਾਹਣੀ ਹੈ, ਆਹ ਆਹ ਚੀਜ਼ ਹੈ, ਇਹ ਆਹ ਇਹ ਟਾਹਣੀ ਵੀ ਵਧੀਆ ਸੁੱਕ ਜੂ। ਉਦੋਂ ਬਾਅਦ ਦੋਸਤੋ ਇਹਨੂੰ ਮਿਕਸ ਕਰ ਲਓ, ਕੁੰਡੇ 'ਚ ਕਰ ਲਓ, ਨਹੀਂ ਜਿਹੜੀ ਆਪਣੇ ਹੈਗੇ ਜੂਸਰ, ਉਹਦੇ ਨਾਲ ਪਾਊਡਰ ਬਣਾ ਲਓ ਦੋਸਤੋ ਇਹਦਾ। ਪਾਊਡਰ ਬਣਾ ਕੇ ਇਹਦਾ ਅਤੇ ਵਿੱਚ ਮਿਸਰੀ ਪਾ ਲਓ, ਸਿੱਟਾ ਮਿਸਰੀ, ਧਾਗੇ ਵਾਲੀ ਮਿਸਰੀ ਕਿਹਾ ਜਾਂਦਾ। ਅਤੇ ਤੜਕੇ ਆਥਣੇ ਅੱਧਾ ਚਮਚਾ, ਠੀਕ ਆ, ਤੌੜੇ ਵਾਲੇ ਪਾਣੀ ਨਾਲ ਦੋਸਤੋ, ਅੱਧਾ ਚਮਚਾ ਤੜਕੇ ਆਥਣੇ ਰੋਟੀ ਖਾ ਕੇ ਲਓ, ਨਾ ਤੇਜ਼ਾਬ ਬਣੇ, ਨਾਲੇ ਗਰਮੈਸ਼ ਤਾਂ ਤੁਹਾਨੂੰ ਪਤਾ ਹਰ ਇੱਕ ਚੀਜ਼ 'ਚ ਨਾ ਗਰਮੈਸ਼ ਹੋਵੇ, ਪਿਸ਼ਾਬ ਲੱਗ ਕੇ ਆਉਂਦਾ ਉਹ ਵੀ ਸਹੀ ਹੋ ਜਾਊਗਾ, ਠੀਕ ਆ, ਨਾਲੇ ਲੀਵਰ 'ਚੋਂ ਗਰਮੈਸ਼ ਕੱਢੂ। ਪਤੀਨਾ ਇੱਕ ਦੇਸੀ ਹੈ ਚੀਜ਼, ਬਹੁਤ ਵਧੀਆ ਚੀਜ਼ ਹੈ, ਗੁਣਾਂ ਦੀ ਗੁਥਲੀ ਹੈ ਪਤੀਨਾ। ਪਤੀਨਾ ਖਾਓ, ਸਿਹਤ ਬਣਾਓ। ਅਤੇ ਤੁਹਾਨੂੰ ਦੱਸਿਆ, ਸੁਕਾ ਕੇ ਇਹਦਾ ਪਾਊਡਰ ਬਣਾ ਲਓ ਦੋਸਤੋ, ਬਹੁਤ ਵੀ ਐਂਡ ਚੀਜ਼ ਹੀ ਹੈ। ਤੜਕੇ ਆਥਣੇ ਅੱਧਾ ਚਮਚਾ ਤੌੜੇ ਵਾਲੇ ਪਾਣੀ ਨਾਲ ਲਓ। ਅਤੇ ਆਪਾਂ ਇੱਥੇ ਵੀਹ ਰੁਪਏ ਦੀ ਗੁੱਟੀ, ਪੰਜਾਹ ਰੁਪਏ ਦੀ ਗੁੱਟੀ, ਤੀਹ ਰੁਪਏ ਦੀ ਗੁੱਟੀ, ਸੌ ਰੁਪਏ ਦਾ, ਦੋ ਸੌ ਦਾ, ਜਿੰਨਾ ਲਿਜਾਣਾ ਬੀਜਿਆ ਹੋਇਆ ਤੁਹਾਡੀ ਨਗਰੀ ਵਿੱਚ ਆਪਾਂ ਲਾਇਆ ਹੋਇਆ, ਅਤੇ ਜਿਹਨੂੰ ਲੋੜ ਹੈ ਲਿਜਾ ਸਕਦਾ ਭਾਈ। ਉਹ ਤੱਕ ਕਿਆਰੀ ਲਾਈ ਹੋਈ ਹੈ, ਇੱਧਰੋਂ ਆਹ ਕਿਆਰੀ ਲਾਈ ਹੋਈ ਹੈ ਵੱਡੀ, ਇੱਧਰੋਂ ਆਹ ਲਾਇਆ ਹੋਇਆ, ਠੀਕ ਹੈ। ਅਤੇ ਜੂਸ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਘਲਾੜੇ ਵਾਲਿਆਂ ਨੂੰ, ਜੇ ਦੋ ਗੁੱਟੀ ਗੁੱਟੀ ਲਿਜਾਣੀ ਆ ਭਾਈ, ਆਪਦਾ ਜਿੰਨਾ ਲੋੜ ਆ ਲੈ ਜਾ। ਕਈ ਵਾਰੀ ਕੋਈ ਢਿੱਲਾ ਮਿੱਸਾ, ਉਹਨੂੰ ਆਪਾਂ ਊਂ ਵੀ ਦੇ ਦਿਆਂਗੇ, ਠੀਕ ਹੈ, ਗੁੱਟੀ ਅੱਧੀ ਗੁੱਟੀ। ਕਈ ਵਾਰੀ ਚਲੋ ਰੱਬ ਨੇ ਪਹਿਲੀ ਬਿਪਤਾ ਪਾਈ ਹੁੰਦੀ, ਆਪਾਂ ਉਹਨੂੰ ਊਂ ਵੀ ਦੇ ਦਾਂਗੇ ਫਰੀ। ਪਤੀਨਾ ਚਟਣੀ ਵੀ ਬਣਾ ਸਕਦੇ ਆ ਇਹਦੀ, ਬਹੁਤ ਵਧੀਆ ਚੀਜ਼ ਹੈ। ਸ਼ੇਅਰ ਲਾਇਕ ਕਰ ਦਿਓ, ਡਾਕਟਰ ਦੱਸਦੇ ਆ ਇਹਦੇ ਗੁਣ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।